Tanda Urmar ਪੁਲਿਸ ਨੇ Punjab ਦੇ ਵੱਖ-ਵੱਖ ਸ਼ਹਿਰਾਂ ਤੇ ਪਿੰਡਾਂ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਮੈਂਬਰੀ ਲੁਟੇਰੇ ਗਿਰੋਹ ਅਸਲੇ ਸਮੇਤ ਕਾਬੂ ਕੀਤੇ ਹਨ। ਫੜੇ ਗਏ ਲੁਟੇਰੇ ਗਿਰੋਹ ਦੇ ਮੈਂਬਰ ਜੋ ਕਿ ਆਪਸ ਵਿੱਚ ਜੀਜਾ ਸਾਲਾ ਹਨ ਅਤੇ ਯੂਪੀ ਦੇ ਰਹਿਣ ਵਾਲੇ ਹਨ ਅਤੇ ਹੁਣੇ ਹਾਲ ਹੀ ਦੇ ਵਿੱਚ ਲੁਧਿਆਣਾ ਵਿੱਚ ਰਹਿ ਰਹੇ ਸਨ। ਡੀਐਸਪੀ ਹਰਜੀਤ ਸਿੰਘ ਰੰਧਾਵਾ ਨੇ ਦੱਸਿਆ ਕਿ tanda_Urmar ਪੁਲਿਸ ਪਾਰਟੀ ਨੇ ਪਿੰਡ ਗਿੱਲਾ ਨਜ਼ਦੀਕ ਨਾਕਾ ਲਗਾਇਆ ਹੋਇਆ ਸੀ ਤੇ ਪੁਲ ਪੁਖਤਾ ਸਾਈਡ ਤੋਂ ਦੋ ਨੌਜਵਾਨ ਅਪਾਚੀ ਮੋਟਰਸਾਈਕਲ ਤੇ ਆ ਰਹੇ ਸਨ। ਜਦੋਂ ਇਹਨਾਂ ਵਿਅਕਤੀਆਂ ਨੂੰ ਰੋਕਿਆ ਗਿਆ ਤਾਂ ਤਲਾਸ਼ੀ ਦੇ ਦੌਰਾਨ ਬੱਤੀ ਬੋਰ ਦੇ ਕਾਲੇ ਰੰਗ ਦਾ ਰਿਵਾਲਵਰ, ਪੰਜ ਜਿੰਦਾ ਰੌਂਦ ਤੇ ਦੋ ਚੱਲੇ ਰੌਂਦ ਬਰਾਮਦ ਕੀਤੇ ਅਤੇ ਇਹਨਾਂ ਪਾਸੋਂ ਪੰਜ ਸੌ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ ਹਨ।
ਵਿੱਚ ਪਿਛਲੇ ਦਿਨੀ ਨਾ ਸਾਡੇ ਇਲਾਕੇ ਵਿੱਚ ਤੇ Hoshiarpur ਦੇ ਵਿੱਚ ਦੋ ਵੱਖ ਵੱਖ ਥਾਈਂ 'ਤੇ ਕਾਫੀ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਸੀ, ਜਿਹੜੇ ਬੰਦ ਪਏ ਘਰਾਂ ਦੇ ਵਿੱਚ ਜਿਹੜੇ ਚੋਰੀਆਂ ਕਰਦੇ ਸੀ, ਜਿਹੜੇ ਕੋਈ ਅ, ਘਰਾਂ ਨੂੰ ਤਾਲੇ ਲੱਗੇ ਹੁੰਦੇ ਸੀ ਤੇ ਉਹਨਾਂ ਨੂੰ ਬਗੈਰਾ ਸਪੈਸ਼ਲ ਰੈਕੀ ਕਰਕੇ ਤੇ ਉਹਨਾਂ ਘਰਾਂ 'ਚ ਵਾਰਦਾਤਾਂ ਕਰਦੇ, ਸੋਨਾ ਤੇ ਨਕਦੀ ਲੈ ਜਾਂਦੇ ਸੀ। ਉਸ ਬਾਅਦ ਜਿਹੜੀ ਆ ਸਾਡੇ ਕੋਲ ਕੋਈ ਆਊਟਪੁੱਟ ਚੱਲ ਰਹੀ ਸੀ, ਪੁਰਾਣੇ ਕਈ ਦਿਨਾਂ ਤੋਂ ਇਨਫੋਰਮੇਸ਼ਨ ਸੀ ਤੇ ਇਹ ਦੋਸ਼ੀ ਜਿਹੜਾ ਪਹਿਲਾਂ ਵੀ ਸਾਡੇ ਇਸ ਜ਼ਿਲ੍ਹੇ 'ਚ ਵਾਰਦਾਤਾਂ ਕਰ ਚੁੱਕੇ ਨੇ ਲੁੱਟ ਖੋਹ ਦੀਆਂ, ਤੇ ਉਹਦੇ ਬਾਅਦ ਇਹ ਬੇਲ ਆਊਟ ਹੋ ਗਏ ਸੀ ਤੇ ਬੇਲ ਆਊਟ ਹੋਣ ਤੋਂ ਬਾਅਦ ਇਹ ਫਿਰ ਦੁਬਾਰਾ ਸਾਡੇ ਏਰੀਏ 'ਚ ਸਰਗਰਮ ਹੋ ਗਏ ਸੀ। ਤੇ ਇਹਨਾਂ ਦੇ ਵਿੱਚ ਜਿਹੜਾ ਦੋਸ਼ੀ ਆ ਅ, ਰਾਜਾ ਵਰਮਾ ਉਰਫ ਲਾਲਾ ਤੇ ਸੰਜੇ ਕੁਮਾਰ ਪੁੱਤਰ ਸੀਤਲ ਪ੍ਰਕਾਸ਼, ਇਹ ਜਿਹੜੇ ਦੋਨੋਂ ਜਿਹੜੇ ਗ੍ਰਿਫਤਾਰ ਕੀਤੇ ਨੇ ਤੇ ਇਹ ਸਾਡੇ ਇਲਾਕੇ 'ਚ ਪਹਿਲਾਂ ਵੀ ਇਸ ਏਰੀਏ 'ਚ ਜਾਣਦੇ ਸੀ ਤੇ ਜਦੋਂ ਵੀ ਆਉਂਦੇ ਸੀ ਅਸੀਂ ਵਾਰਦਾਤ ਕਰਕੇ ਤੇ ਆਪਣੇ ਲੁਧਿਆਣੇ ਨੂੰ ਨਿਕਲ ਜਾਂਦੇ ਸੀ।
ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ?
ਇਹਨਾਂ ਦੀ ਇੰਟਰੋਗੇਸ਼ਨ ਅਜੇ ਕਰਨੀ ਆ, ਹਜੇ ਇਹਨਾਂ ਦੀ ਅਰੈਸਟ ਪਾਈ ਆ ਤੇ ਇਹਨਾਂ ਦੇ ਕੋਲੋਂ ਕਾਫੀ ਸਾਨੂੰ ਜਿਹੜੀਆਂ ਸਾਡੇ ਜ਼ਿਲ੍ਹੇ ਦੀਆਂ ਤੇ ਹੋਰਨਾਂ ਜ਼ਿਲ੍ਹਿਆਂ ਦੀਆਂ ਵੀ ਇਹਨਾਂ ਦੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਇਹਨਾਂ ਕੋਲ ਕਲੀਅਰ ਹੋਣਗੀਆਂ।
Punjab ਦੇ ਵਿੱਚ ਕਿੰਨੇ ਕੁ ਮਾਮਲੇ ਦਰਜ ਇਹਨਾਂ 'ਤੇ ਜੀ?
ਇਹਨਾਂ ਦੇ ਪਿਛਲੇ ਕਾਫੀ ਪੁਰਾਣੇ ਮੁਕੱਦਮੇ ਦਰਜ ਹੈਗੇ ਆ ਦੋਵਾਂ ਦੇ, ਅ, ਆਪਸ ਵਿੱਚ ਸਾਲਾ ਭਣੋਈਆ ਲੱਗਦੇ ਨੇ ਤੇ ਇਹ ਪਹਿਲਾਂ ਵੀ ਅ, ਰਹਿ ਚੁੱਕੇ ਆ ਵੱਖ ਵੱਖ ਜੇਲ੍ਹਾਂ 'ਚ ਮੁਕੱਦਮਿਆਂ 'ਚ।
ਕੋਈ ਵੈਪਨ ਵਗੈਰਾ ਵੀ?
ਇਹਨਾਂ ਦੇ ਕੋਲੋਂ ਇੱਕ ਬੱਤੀ ਬੋਰ ਦਾ ਰਿਵਾਲਵਰ ਮਿਲਿਆ, ਜਿਹੜਾ ਇਹਨਾਂ ਨੇ ਮੰਨਿਆ ਕਿ ਇਹ ਰਿਵਾਲਵਰ ਜਿਹੜਾ ਅਸੀਂ ਮੋਗੇ ਜ਼ਿਲ੍ਹੇ ਦੇ ਕਿਸੇ ਪਿੰਡ ਦੇ ਵਿੱਚੋਂ ਚੋਰੀ ਕੀਤੀ ਸੀ ਘਰ ਚੋਂ, ਉੱਥੋਂ ਇਹ ਇਹਨਾਂ ਨੇ ਅ, ਸਾਲ ਅੱਠ ਨੌ ਮਹੀਨੇ ਪਹਿਲਾਂ ਉੱਥੋਂ ਰਿਵਾਲਵਰ ਚੋਰੀ ਕੀਤਾ ਸੀ।
ਹੋਰ ਵੀ ਕੋਈ ਵਾਰਦਾਤਾਂ ਦੇ ਵਿੱਚ ਸ਼ੰਕਾ ਹੈ ਇਹਨਾਂ ਦੀ?
ਹਾਂਜੀ ਹਾਂਜੀ ਬਾਕੀ ਇਹਨਾਂ ਦੀ ਜਿਹੜਾ ਰਿਮਾਂਡ ਲੈ ਕੇ ਜਿਹੜੀ ਉਹ ਇੰਟਰੋਗੇਸ਼ਨ ਜਿਹੜਾ ਕਰਾਂਗੇ ਤੇ ਉਹ ਤੋਂ ਬਾਅਦ ਜਿਹੜੇ ਵੱਖ ਵੱਖ ਜਿਹੜੀਆਂ ਜਿੱਥੇ ਜਿੱਥੇ ਇਹਨਾਂ ਨੇ ਹੋਰ ਵਾਰਦਾਤਾਂ ਕੀਤੀਆਂ, ਉਹਨਾਂ ਦੀ ਨਿਸ਼ਾਨਦੇਹੀ ਕਰਾਵਾਂਗੇ। ਨਿਸ਼ਾਨਦੇਹੀ ਤੋਂ ਬਾਅਦ ਫਿਰ ਜਿੱਥੇ ਜਿੱਥੇ ਦਾ ਇਹਨਾਂ ਨੂੰ ਵਕੂਆ ਬਣਦਾ, ਉੱਥੇ ਇਹਨਾਂ ਨੂੰ ਫੜਿਆ ਜਾਏਗਾ।